ਤੇ ਆਦਰ ਦੇ ਨਾਲ ਇਸ ਵਰਕਰ ਮਿਲਣੀ ਦੇ ਵਿੱਚ ਪਹੁੰਚੇ ਹੋਏ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਮੈਂਬਰ ਸਾਹਿਬਾਨ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ, ਪਾਰਟੀ ਨੂੰ ਖੜਾ ਕੀਤਾ, ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਰਕਲ ਪ੍ਰਧਾਨ ਸਾਹਿਬਾਨ, ਐਸਸੀ ਵਿੰਗ ਤੋਂ ਸਾਡੀ ਟੀਮ, ਵੂਮਨ ਵਿੰਗ ਤੋਂ ਟੀਮ, ਯੂਥ ਵਿੰਗ ਦੀ ਟੀਮ, ਛੋਟੇ ਵਪਾਰੀ, ਮਜ਼ਦੂਰ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਉਹ ਯੋਧੇ, ਯੋਧੇ ਮੈਂ ਇਸ ਕਰਕੇ ਕਹਿ ਰਿਹਾ ਕਿ ਟਕਸਾਲੀ ਆਗੂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਈ ਆਪਦਾ ਖੂਨ ਪਸੀਨਾ ਵਹਾਇਆ, ਆਮ ਆਦਮੀ ਪਾਰਟੀ ਨੂੰ ਹਲਕਾ ਗਿੱਦੜਬਾਹਾ ਦੇ ਵਿੱਚ ਪੈਰਾਂ ਸਿਰ ਕੀਤਾ, ਉਹ ਜਿੰਨੇ ਵੀ ਸਾਰੇ ਇੱਥੇ ਟਕਸਾਲੀ ਆਗੂ ਸਾਰੇ ਤੁਸੀਂ ਬੈਠੇ ਹੋ, ਮੈਂ ਤੁਹਾਡੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਮੈਂ ਅੱਜ ਇੱਥੇ ਮੰਚ ਤੇ ਇਸ ਕਰਕੇ ਖੜਾ ਹੋ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਹੋਂਦ ਆਈ, ਆਮ ਆਦਮੀ ਪਾਰਟੀ ਸ਼ੁਰੂ ਹੋਈ, ਤਾਂ ਜਿਹੜੀ ਮੇਰੀ ਮੈਂਬਰਸ਼ਿਪ, ਮੈਂ ਖਾਸ ਤੌਰ ਤੇ ਆਪਦੇ ਬਾਰੇ ਅੱਜ ਥੋੜਾ ਜਿਹਾ ਦੱਸਣਾ ਚਾਹੁੰਦਾ, ਕਿਉਂਕਿ ਜੇ ਤੁਸੀਂ ਅੱਜ ਮੇਰੇ ਨਾਲ ਸਾਥ ਦੇ ਰਹੇ ਹੋ, ਮੇਰੇ ਨਾਲ ਖੜੇ ਹੋ, ਮੋਢੇ ਨਾਲ ਮੋਢਾ ਲਾ ਕੇ ਹਰ ਦਮ ਮੇਰੇ ਨਾਲ ਚੱਲਦੇ ਹੋ, ਮੇਰੇ ਸਿਰ ਤੇ ਆਸ਼ੀਰਵਾਦ ਦਿੰਦੇ ਹੋ, ਤਾਂ ਮੈਂ ਉਹਦੇ ਬਾਰੇ ਥੋੜਾ ਜਿਹਾ ਬੈਕ ਤੇ ਜਾਣਾ ਚਾਹੁੰਦਾ, ਪਿੱਛੇ ਜਾਣਾ ਚਾਹੁੰਦਾ, ਪਿਛੋਕੜ ਜਾਣਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਜਦੋਂ ਆਮ ਆਦਮੀ ਪਾਰਟੀ ਹੋਂਦ ਚ ਆਈ ਤਾਂ ਮੇਰੀ ਜਿਹੜੀ ਮੈਂਬਰਸ਼ਿਪ ਹੈ ਉਹ ਚੌਦਾਂ ਜਨਵਰੀ ਦੋ ਹਜ਼ਾਰ ਤੇਰਾਂ ਦੀ ਹੈ। ਔਰ ਸ਼ਾਇਦ ਇੱਕ ਅੰਨ੍ਹੇ ਭਗਤ ਦੀ ਤਰ੍ਹਾਂ, ਇੱਕ ਜਜ਼ਬਾਤੀ ਹੋ ਕੇ, ਇੱਕ ਜਨੂਨੀ ਹੋ ਕੇ ਆਮ ਆਦਮੀ ਪਾਰਟੀ ਦੇ ਲਈ ਕੰਮ ਕੀਤਾ।
ਜਿਹਦੇ ਵਿੱਚ ਮੇਰੇ ਪਿਤਾ ਜੀ ਬੈਠੇ ਐ, ਤਾਂ ਮੈਨੂੰ ਦੱਸਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਉਦੋਂ ਘਰੇ ਕਮਾਈ ਦਾ ਕੋਈ ਸਾਧਨ ਨਹੀਂ ਸੀ। ਕੰਮ ਕਰਦੇ, ਨਰੇਗਾ 'ਚ ਕੰਮ ਕਰਦੇ, ਘਰਾਂ 'ਚ ਕੰਮ ਕਰਦੇ, ਦਿਹਾੜੀ ਕਰਕੇ ਮੈਨੂੰ ਪੈਸੇ ਦਿੰਦੇ ਔਰ ਮੈਂ ਉਸ ਸਕੂਟਰ 'ਚ ਤੇਲ ਪਵਾ ਕੇ ਮੇਰੀ ਮਾਂ ਨੇ ਪੋਣੇ 'ਚ ਰੋਟੀਆਂ ਬੰਨ੍ਹ ਕੇ ਮੈਨੂੰ ਪਿੰਡ ਪਿੰਡ ਤੋਰਿਆ। ਜਦੋਂ ਮੈਂ ਘਰੋਂ ਚੱਲਦਾ ਸੀ ਢਿੱਲੋਂ ਸਾਹਿਬ, ਤੇ ਮੈਨੂੰ ਇਹ ਨਹੀਂ ਪਤਾ ਹੁੰਦਾ ਸੀ ਮੈਂ ਕਿਹੜੇ ਪਿੰਡ ਜਾਣਾ। ਮੇਰੀ ਮਾਂ ਨੇ ਚਾਹੇ ਚਟਨੀ ਦੇ ਨਾਲ ਚਾਹੇ ਅਚਾਰ ਦੇ ਨਾਲ ਰੋਟੀਆਂ ਬੰਨ੍ਹ ਕੇ ਮੇਰੇ ਸਕੂਟਰ ਦੀ ਡਿੱਗੀ 'ਚ ਰੱਖ ਦੇਣੀਆਂ, ਤਾਂ ਮੈਂ ਕਿਸੇ ਦੁਕਾਨ ਤੇ ਜਾਣਾ, ਕਿਸੇ ਨਾਈ ਦੀ ਦੁਕਾਨ ਤੇ ਜਾਣਾ, ਕਰਿਆਨੇ ਦੀ ਦੁਕਾਨ ਤੇ ਜਾਣਾ, ਤੇ ਉੱਥੇ ਇਹ ਗੱਲ ਕਰਨੀ ਕਿ ਯਾਰ ਕੋਈ ਇੱਥੇ ਆਮ ਆਦਮੀ ਪਾਰਟੀ ਦੀ ਗੱਲ ਕਰਦਾ, ਕੋਈ ਬੰਦਾ ਝਾੜੂ ਵਾਲੀ ਪਾਰਟੀ ਦੀ ਗੱਲ ਕਰਦਾ, ਤਾਂ ਮੈਂ ਦੁਕਾਨਾਂ ਤੇ ਜਾ ਕੇ ਬੰਦਿਆਂ ਦਾ ਪਤਾ ਕਰਨਾ। ਉਦੋਂ ਅਕਾਲੀ ਦਲ ਦੀ ਸਰਕਾਰ ਸੀ ਔਰ ਤੇਰਾਂ ਤੇ ਚੌਦਾਂ ਵਿੱਚ ਜਦੋਂ ਪਾਰਟੀ ਲਈ ਪ੍ਰੋਫੈਸਰ ਸਾਧੂ ਸਿੰਘ ਕੈਂਟ ਖੜੇ ਹੋਏ ਸੀ, ਉਸ ਗੱਲ ਦੀ ਮੈਂ ਟਾਈਮ ਦੀ ਗੱਲ ਕਰ ਰਿਹਾ। ਤਾਂ ਪਿੰਡਾਂ 'ਚ ਜਾਣਾ, ਇੱਕ ਕਾਪੀ ਹੋਣੀ, ਇੱਕ ਪੈਨ ਹੋਣਾ, ਜਿਹੜਾ ਕੋਈ ਬੰਦਾ ਕਹਿੰਦਾ ਯਾਰ ਮੈਂ ਸਹਿਮਤ ਆ ਤੁਹਾਡੀ ਪਾਰਟੀ ਦੀ ਵਿਚਾਰਧਾਰਾ ਦੇ ਨਾਲ, ਤਾਂ ਮੈਂ ਉਸ ਸਮੇਂ ਉਹਨਾਂ ਬੰਦਿਆਂ ਦੇ ਨਾਂ ਲਿਖਣੇ। ਜਦੋਂ ਇੱਕ ਬੰਦੇ ਦੇ ਘਰੇ ਵਾਰੀ-ਵਾਰੀ ਜਾਣਾ, ਉਹਨੇ ਦੋ ਬੁਲਾਉਣੇ, ਫਿਰ ਜਾਣਾ, ਤਿੰਨ ਬੁਲਾਉਣੇ, ਤਾਂ ਐ ਕਰਕੇ ਮੈਂ ਆਮ ਆਦਮੀ ਪਾਰਟੀ ਦਾ ਝੋਲਾ ਫੜਨ ਵਾਲੇ ਬੰਦੇ ਹਰ ਪਿੰਡ ਖੜੇ ਕਰ ਲਏ ਸੀ, ਪੰਜ ਪੰਜ ਚਾਰ ਚਾਰ। ਔਰ ਜਦੋਂ ਗੱਲ ਹੁੰਦੀ ਹੈ ਕਿ ਯਾਰ ਪੈਸੇ ਹੈ ਨਹੀਂ, ਕਮਾਇਆ ਕੁਛ ਨਹੀਂ, ਘਰੇ ਆਉਂਦੇ ਆ ਬੰਦੇ ਔਰ ਹਮੇਸ਼ਾ ਇਹ ਗੱਲ ਕਹਿੰਦੇ ਯਾਰ ਪੈਸੇ ਹੈ ਨਹੀਂ ਤੇਰੇ ਕੋਲੇ, ਤਾਂ ਮੇਰੇ ਪਿਓ ਨੂੰ ਵੀ ਸ਼ਾਇਦ ਇਹ ਗੱਲ ਦਾ ਅਹਿਸਾਸ ਕਰਦੀ ਹੋਵੇ ਕਿ ਯਾਰ ਮੈਂ ਦਿਹਾੜੀਆਂ ਕਰਕੇ ਇਹਨੂੰ ਪੈਸੇ ਦਿੱਤੇ, ਇਹਦੇ ਸਕੂਟਰ 'ਚ ਤੇਲ ਪਾਉਣ ਨੂੰ ਮੈਂ ਪੈਸੇ ਦਿੱਤੇ, ਪਾਰਟੀ ਲਈ ਕੰਮ ਕਰਦੇ ਨੂੰ ਮੈਂ ਇਹਨੂੰ ਹਮੇਸ਼ਾ ਕਦੇ ਰੋਕਿਆ ਨਹੀਂ, ਹਮੇਸ਼ਾ ਹੱਲਾਸ਼ੇਰੀ ਦੇ ਕੇ ਤੋਰਿਆ, ਤੇ ਉਹਨੂੰ ਹੋਣਾ ਯਾਰ ਇਹਦੇ ਕੋਲੇ ਪੈਸੇ ਹਜੇ ਵੀ ਹੈ ਨਹੀਂ। ਪਰ ਮੈਂ ਅੱਜ ਮੇਰੇ ਪਿਓ ਨੂੰ ਸ਼ਾਇਦ ਇਸ ਗੱਲ ਦੀ ਸੰਤੁਸ਼ਟੀ ਹੋਵੇ ਕਿ ਜਿਹੜੀ ਮੈਂ ਲੇਬਰ ਕਰਕੇ ਇਹਨੂੰ ਪੈਸੇ ਦਿੰਦਾ ਰਿਹਾ।
ਜਿਹੜੇ ਮੈਂ ਦਿਹਾੜੀ ਜਾ ਕੇ ਇਹਨੂੰ ਇਹ ਹੁੰਦਾ ਰਿਹਾ ਕਿ ਪਾਰਟੀ ਲਈ ਕੰਮ ਕਰ ਔਰ ਹੱਲਾਸ਼ੇਰੀ ਲੈ ਕੇ ਮੂਹਰੇ ਚੱਲ, ਤਾਂ ਸ਼ਾਇਦ ਤੁਹਾਡੇ ਅੱਜ ਇਕੱਠ ਨੇ ਉਹ ਪੈਸਿਆਂ ਦਾ, ਮੇਰੇ ਪਿਓ ਦੀ ਮਿਹਨਤ ਦਾ ਮੁੱਲ ਮੋੜਿਆ। ਮੈਂ ਹਮੇਸ਼ਾ ਤੁਹਾਡਾ ਰਿਣੀ ਰਹੂੰਗਾ, ਤੁਹਾਡੇ ਪਰਿਵਾਰਾਂ ਦਾ ਰਿਣੀ ਰਹੂੰਗਾ। ਤੁਸੀਂ ਅੱਜ ਉਹ ਜਿਹੜਾ ਸ਼ੇਅਰ ਹਮੇਸ਼ਾ ਬੋਲਦੇ ਹੁੰਦੇ ਆ ਕਿ ਨਾ ਬਾਪ ਬੜਾ ਨਾ ਭਾਈ ਬੜਾ, ਨਾ ਭਾਈ ਬੜਾ ਨਾ ਬਾਪ ਬੜਾ, ਸਬਸੇ ਬੜਾ ਪੈਸਾ ਔਰ ਰੁਪਈਆ। ਪਰ ਤੁਸੀਂ ਉਹ ਗੱਲ ਨੂੰ, ਉਸ ਜਿਹੜੀ ਕਹਾਵਤ ਨੂੰ ਤੁਸੀਂ ਮੂਧਾ ਮਾਰਿਆ ਔਰ ਜਿਹੜਾ ਤੁਸੀਂ ਅੱਜ ਇਕੱਠੇ ਹੋ ਕੇ ਆਏ ਹੋ, ਕਿਉਂਕਿ ਮੈਂ ਢਿੱਲੋਂ ਸਾਹਿਬ ਨੂੰ ਦੱਸਦਾ ਸੀ ਕਿ ਮੈਂ ਕਿਸੇ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਨੂੰ ਮੈਂ ਕੋਈ ਮੈਸੇਜ ਨਹੀਂ ਦਿੱਤਾ ਕਿ ਆਪਾਂ ਇਕੱਠੇ ਹੋਣਾ, ਵਰਕਰਾਂ ਨੇ ਇਕੱਠੇ ਹੋਣਾ। ਮੈਂ ਸਿਰਫ ਆਪਦੇ ਦੋ ਤਿੰਨ ਬੰਦਿਆਂ ਨੂੰ ਕਿਹਾ ਸੀ, ਯਾਰ ਆਪਾਂ ਆਪਣੇ ਜਿਹੜੇ ਟਕਸਾਲੀ ਆਗੂ ਉਹਨਾਂ ਨੂੰ ਇਕੱਠੇ ਕਰੀਏ, ਕਿਉਂਕਿ ਡੋਲੇ ਪਏ ਐ, ਘਬਰਾਏ ਪਏ ਐ ਵੀ ਹੁਣ ਸਾਡਾ ਪਤਾ ਨਹੀਂ ਕੀ ਹੋਊਗਾ, ਸਾਡੀ ਸੁਣੀ ਜਾਊਗੀ ਕਿ ਨਾ ਸੁਣੀ ਜਾਊਗੀ। ਮੇਰੀ ਸੀਐਮ ਸਾਹਿਬ ਨਾਲ ਵੀ ਗੱਲ ਹੋਈ, ਮੈਂ ਕਿਹਾ ਜੀ ਪਾਰਟੀ ਦਾ ਵਿਸਥਾਰ ਕਰਨਾ ਹੈ, ਚੰਗੇ ਬੰਦਿਆਂ ਦੀ, ਚੰਗੇ ਆਗੂਆਂ ਦੀ ਲੋੜ ਹੈ, ਪਰ ਜਿਹੜੇ ਚੌਦਾਂ ਤੋਂ ਤੁਰੇ ਆਪਾਂ ਉਹਨਾਂ ਦਾ ਕੀ ਕਰਨਾ ਹੈ? ਤਾਂ ਉਹਨਾਂ ਨੇ ਵੀ ਮੈਨੂੰ ਇਹ ਗੱਲ ਕਹੀ ਕਿ ਜਿਹੜੇ ਪਹਿਲੇ ਦਿਨ ਤੋਂ ਵਰਕਰ ਤੁਰੇ ਉਹਨਾਂ ਦੀ ਬਾਂਹ ਫੜ ਕੇ ਰੱਖਾਂਗੇ, ਹਮੇਸ਼ਾ ਫੜ ਕੇ ਰੱਖਾਂਗੇ। ਔਰ ਇਹ ਉਮੀਦ ਮੈਂ ਢਿੱਲੋਂ ਸਾਹਿਬ, ਜਿਹੜੇ ਇੱਥੇ ਬੰਦੇ ਆਏ ਆ, ਇਹ ਮੇਰੀ ਜ਼ਿੰਦਗੀ ਦੀ ਕਮਾਈ ਹੈ, ਇਹ ਉਹ ਪਾਰਟੀ ਦਾ ਖੂਨ ਹੈ, ਇਹ ਉਹ ਪਾਰਟੀ ਦਾ ਪਸੀਨਾ ਹੈ, ਜਿਨ੍ਹਾਂ ਨੇ ਖੂਨ ਪਸੀਨਾ ਵਹਾ ਕੇ ਪਾਰਟੀ ਖੜੀ ਕੀਤੀ, ਪਿੰਡਾਂ ਦੇ ਵਿੱਚ ਝੰਡਾ ਚੱਕੀ ਰੱਖਿਆ, ਬੁਲੰਦ ਰੱਖਿਆ ਔਰ ਸਰਕਾਰ ਬਣਾਈ ਔਰ ਅੱਜ ਇਹ ਪਲੇਟਫਾਰਮ ਬਣਾ ਕੇ ਦਿੱਤਾ। ਔਰ ਮੈਂ ਉਮੀਦ ਕਰਦਾ, ਆਸ ਕਰਦਾ ਕਿ ਇਹਨਾਂ ਨੂੰ ਕਦੇ ਪਰਾਇਆਪਣ ਜਾਂ ਓਪਰਾਪਣ ਤੁਸੀਂ ਮਹਿਸੂਸ ਨਹੀਂ ਹੋਣ ਦਿਓਗੇ। ਔਰ ਮੈਂ ਸੱਚੀ ਤੁਹਾਨੂੰ ਕਹਿਣਾ, ਜਿੱਦੇ ਇਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਯਾਰ ਅਸੀਂ ਪਾਰਟੀ ਦਾ ਝੰਡਾ ਚੱਕਿਆ ਸੀ ਸੁਖਜਿੰਦਰ ਮਗਰ ਲਾ ਕੇ, ਯਾਰ ਪਾਰਟੀ ਦੇ ਮਗਰ ਦਿਨ ਰਾਤ ਇੱਕ ਕੀਤੀ, ਯਾਰ ਸਾਡੀ ਕੋਈ ਸੁਣਦਾ ਨਹੀਂ, ਮੈਂ ਉਹਦੇ ਸੱਚੀ ਮਰ ਜਾਊਂ।
ਠੀਕ ਹੈ, ਅੱਜ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ, ਇਹ ਮੇਰੇ ਜਜ਼ਬਾਤ ਹੈ ਮੈਂ ਜਿਹੜੇ ਅੱਜ ਮਾਈਕ ਤੇ ਬੋਲ ਰਿਹਾ। ਜਦੋਂ ਮੈਂ ਪਿੰਡਾਂ 'ਚ ਜਾਂਦਾ ਸੀ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਮੇਰਾ ਮੋਢਾ ਪੂਛਦੀਆਂ ਸੀ ਕਿ ਸਾਡੇ ਨਰੇਗਾ ਦਾ ਨਰੇਗਾ ਵਾਲੇ ਦਾ ਪੁੱਤ ਹੈ, ਸਾਡਾ ਆਪ ਦਾ ਮੁੰਡਾ ਹੈ। ਤੇ ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ, ਮੈਂ ਤੁਹਾਡਾ ਮੁੰਡਾ ਬਣ ਕੇ ਰਹੂੰਗਾ। ਔਰ ਜਿੰਨੇ ਤੁਸੀਂ ਪੁਰਾਣੇ ਵਲੰਟੀਅਰ ਆਏ ਹੋ, ਜਿਨ੍ਹਾਂ ਨਾਲ ਪਹਿਲਾਂ ਦੀ ਤਰ੍ਹਾਂ ਮੇਰੀ ਦੁੱਖਾਂ ਸੁੱਖਾਂ ਦੇ ਵਿੱਚ ਸਾਂਝ ਹੈ, ਮੈਂ ਉਸੇ ਤਰ੍ਹਾਂ ਉਸ ਸਾਂਝ ਨੂੰ ਬਰਕਰਾਰ ਰੱਖੂੰਗਾ। ਠੀਕ ਹੈ, ਸਾਡੇ ਕੋਲੇ ਸੁੱਖ ਸਾਧਨਾਂ ਦੀ ਕਮੀ ਹੋ ਸਕਦੀ ਹੈ। ਤੁਸੀਂ ਘਰੇ ਆਉਣੇ ਹੋ, ਤੁਹਾਨੂੰ ਕੱਲੀ ਚਾਹ ਮਿਲਦੀ, ਨਾਲ ਬਿਸਕੁਟ ਨਾ ਮਿਲਦੇ ਹੋਣ, ਪਰ ਮੈਂ ਆਪਦੀ ਹੈਸੀਅਤ ਦੇ ਮੁਤਾਬਕ ਮੈਂ ਹਮੇਸ਼ਾ ਬੰਦੇ ਦਾ ਮਾਣ ਸਤਿਕਾਰ ਕਰਕੇ ਭੇਜਿਆ, ਕਿਸੇ ਨੂੰ ਕਦੇ ਮੈਂ ਢਿੱਲਾ ਨਹੀਂ ਪੈਣ ਦਿੱਤਾ। ਔਰ ਇੱਕ ਗੱਲ ਮੈਂ ਖਾਸ ਤੌਰ ਤੇ ਕਹਿਣੀ ਚਾਹਣਾ, ਜਿਹੜੀ ਕਹਿਣ ਵਾਸਤੇ ਆਪਾਂ ਅੱਜ ਇੱਥੇ ਇਕੱਤਰ ਹੋਏ ਆ, ਜਿਹਦੇ ਕਰਕੇ ਟਕਸਾਲੀ ਆਗੂਆਂ ਨੂੰ ਅੱਜ ਮੈਂ ਇੱਥੇ ਬੁਲਾਇਆ ਹੈ ਕਿ ਆਮ ਆਦਮੀ ਪਾਰਟੀ ਦਾ ਹਰ ਉਹ ਫਤਵਾ, ਚਾਹੇ ਉਹ ਸਤਾਰਾਂ ਵੇਲੇ ਮੰਨਿਆ, ਬਾਈ ਵੇਲੇ ਮੰਨਿਆ, ਹੁਣ ਜਿਹੜਾ ਚੌਵੀ ਵੇਲੇ ਆਊਗਾ, ਅਸੀਂ ਉਹ ਵੀ ਹੱਸ ਕੇ ਸਿਰ ਤੇ ਉੱਪਰ ਮੰਨ ਕੇ ਆਮ ਆਦਮੀ ਪਾਰਟੀ ਦੇ ਫੈਸਲੇ ਨੂੰ ਸਿਰ ਝੁਕਾ ਕੇ ਮੰਨਾਂਗੇ। ਔਰ ਤੁਸੀਂ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਆਪਦੇ ਆਪਦੇ ਸਾਧਨਾਂ ਤੇ ਆਏ ਹੋ, ਕਿਉਂਕਿ ਮੇਰੇ ਕੋਲ ਤਾਂ ਇੰਨੀ ਪੂੰਜੀ ਨਹੀਂ, ਮੈਂ ਤੁਹਾਨੂੰ ਕੋਈ ਬੱਸਾਂ ਭੇਜ ਦਿੰਦਾ, ਕਾਰਾਂ ਭੇਜ ਦਿੰਦਾ, ਗੱਡੀਆਂ ਭੇਜ ਦਿੰਦਾ, ਪਰ ਤੁਸੀਂ ਆਪਦੇ ਆਪਦੇ ਸਾਧਨਾਂ ਤੇ ਆਏ ਹੋ, ਆਪ ਸਾਧਨ ਕਰਾ ਕੇ ਆਏ ਹੋ। ਮੈਂ ਤੇ ਮੇਰਾ ਪਰਿਵਾਰ ਤੁਹਾਡਾ ਹਮੇਸ਼ਾ ਰਿਣੀ ਰਵਾਂਗੇ, ਤੁਹਾਡੇ ਹਮੇਸ਼ਾ ਤੁਹਾਡੇ ਕਰਜ਼ਦਾਰ ਰਵਾਂਗੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ, ਸੰਦੀਪ ਪਾਠਕ ਸਾਹਿਬ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕਿਉਂਕਿ ਪਾਰਟੀ ਨੂੰ ਜਿਹੜੇ ਬੰਦੇ ਰਨ ਕਰਦੇ ਆ, ਚਲਾਉਂਦੇ ਆ, ਅਸੀਂ ਉਹਨਾਂ ਦੇ ਸਿਪਾਹੀ ਆ ਤੇ ਸਿਪਾਹੀ ਹੋਣ ਦਾ ਫਰਜ਼ ਅਸੀਂ ਚੰਗੀ ਤਰ੍ਹਾਂ ਸਾਨੂੰ ਪਤਾ ਵੀ ਕਿਵੇਂ ਅਦਾ ਕਰਨਾ, ਕਿਵੇਂ ਨਿਭਾਉਣਾ ਹੈ। ਇਸ ਕਰਕੇ ਜਿੰਨੇ ਵੀ ਤੁਸੀਂ, ਕਿਉਂਕਿ ਮੇਰੇ ਕੋਲੇ ਕੋਈ ਲਫ਼ਾਜ਼ ਨਹੀਂ, ਲਫ਼ਜ਼ ਨਹੀਂ ਮੇਰੇ ਕੋਲ, ਤੁਹਾਡੇ ਪਿਆਰ ਦੇ ਅੱਗੇ ਮੇਰੇ ਕੋਲੇ ਸ਼ਬਦ ਨਹੀਂ, ਕਿਉਂਕਿ ਜਦੋਂ ਕੱਲ ਸ਼ਾਮ ਦੇ ਨੂੰ ਦੁਪਹਿਰੇ ਜੇ ਬਾਈ ਢਿੱਲੋਂ ਸਾਹਿਬ ਨਾਲ ਗੱਲ ਹੋਈ ਕਿ ਪ੍ਰੋਗਰਾਮ ਕਰ ਲਈਏ, ਤਾਂ ਇਹ ਕਹਿੰਦੇ ਜੀ ਮੈਂ ਤੁਹਾਨੂੰ ਦੱਸਦਾ, ਘੰਟਾ ਕੁ ਰੁਕ ਜਾਓ। ਫਿਰ ਮੈਨੂੰ ਮੈਸੇਜ ਆਇਆ ਕਿ ਅਸੀਂ ਆ ਜਾਂਗੇ, ਪ੍ਰੋਗਰਾਮ ਕਰ ਲਿਆ ਜਾਵੇ। ਤਾਂ ਜਦੋਂ ਸ਼ਾਮ ਨੂੰ ਮੈਸੇਜ ਲੱਗੇ ਔਰ ਸਵੇਰ ਨੂੰ ਮੈਨੂੰ ਇਹ ਸੀ ਕਿ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਮੈਸੇਜ ਲੱਗਿਆ, ਕਿੰਨੇ ਕੁ ਆਉਣਗੇ, ਕਿੰਨੇ ਕੁ ਨਾ, ਔਰ ਮੇਰੀ ਉਮੀਦ ਤੋਂ ਵੱਧ ਤੁਸੀਂ ਅੱਜ ਇੱਥੇ ਪਿਆਰ ਦੇਣ ਵਾਸਤੇ ਆਏ ਹੋ।
ਔਰ ਇੱਕ ਗੱਲ ਮੈਂ ਹੋਰ ਇੱਥੇ ਕਹਿ ਦੇਣੀ ਚਾਹੁੰਦਾ ਕਿ ਸਾਨੂੰ ਪਾਰਟੀ ਨੇ ਬੜਾ ਮਾਣ ਸਤਿਕਾਰ ਦਿੱਤਾ ਹੈ। ਮੈਨੂੰ ਪਾਰਟੀ ਨੇ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਲਾਇਆ ਹੈ। ਮੈਨੂੰ ਸਤਿਕਾਰ ਮਿਲਿਆ, ਪਾਰਟੀ 'ਚ ਮੈਂ ਕੰਮ ਕੀਤਾ, ਕਿਉਂਕਿ ਇਦੋਂ ਪਹਿਲਾਂ ਜਿਹੜੇ ਚੇਅਰਮੈਨ ਲੱਗਦੇ ਰਹੇ, ਢਿੱਲੋਂ ਸਾਹਿਬ ਲੱਗੇ ਸੀ ਔਰ ਪਾਰਟੀਆਂ ਦੇ ਉਹ ਉੱਚ ਅਹੁਦਿਆਂ ਵਾਲੇ ਬੰਦੇ, ਜਿਹੜੇ ਪਹਿਲੀ ਕਤਾਰ ਦੇ ਬੰਦੇ ਹੁੰਦੇ, ਉਹ ਲੱਗਦੇ। ਔਰ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਇੱਕ ਨਰੇਗਾ ਮਜ਼ਦੂਰ ਦੇ ਪੁੱਤ ਨੂੰ ਚੇਅਰਮੈਨ ਲਾਇਆ। ਇਹ ਤੁਹਾਡੀ ਬਦੌਲਤ ਹੈ। ਢਿੱਲੋਂ ਸਾਹਿਬ, ਮੈਨੂੰ ਤੁਸੀਂ ਅੱਗ ਦੀ ਭੱਠੀ 'ਚ ਮਚਾ ਲਿਆ ਜੇ, ਇੱਕ ਪਰਸੈਂਟ ਵੀ ਮੁਨਕਰ ਨਹੀਂ। ਤੁਸੀਂ ਸੀਰੀਆਂ ਵਾਂਗੂ ਕੰਮ ਲਿਆ ਜੇ, ਮੈਂ ਕਰਨ ਨੂੰ ਤਿਆਰ ਹਾਂ। ਪਰ ਜਿਹੜੇ ਸਾਡੇ ਆਹ ਬੰਦੇ ਬੈਠੇ ਆ, ਜਿਹੜੇ ਆਹ ਹੀਰੇ ਬੈਠੇ ਆ, ਟਕਸਾਲੀ ਆਗੂ ਬੈਠੇ ਆ, ਇਹਨਾਂ ਦਾ ਮਾਣ ਸਤਿਕਾਰ ਤੁਸੀਂ ਬਹਾਲ ਰੱਖਣਾ। ਮੈਨੂੰ ਇੱਕ ਪਰਸੈਂਟ ਦੀ ਮਾਣ ਦੀ ਲੋੜ। ਜਿੱਦੇ ਇਹਨਾਂ ਬੰਦਿਆਂ ਨੂੰ ਮਾਣ ਸਤਿਕਾਰ ਮਿਲਣ ਲੱਗਿਆ ਔਰ ਤੁਸੀਂ ਸੋਚ ਲਿਆ ਤੇ ਵੀ ਇਹਨਾਂ ਦਾ ਮਾਣ ਸਤਿਕਾਰ ਮੇਰਾ ਮਾਣ ਸਤਿਕਾਰ ਆ, ਮੇਰੀ ਪੱਗ ਹੈ ਇਹ ਬੰਦੇ। ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਦੀ ਕਮਾਈ ਜਿਹੜੀ ਮੈਂ ਕੀਤੀ ਹੈ, ਉਹ ਸਾਹਮਣੇ ਤੁਹਾਡੇ ਬੈਠਾ ਹੈ। ਖੂਨ ਆਇਆ ਆਮ ਆਦਮੀ ਪਾਰਟੀ ਦਾ, ਪਸੀਨਾ ਹੈ ਆਮ ਆਦਮੀ ਪਾਰਟੀ ਦਾ, ਜਿੰਨਾ ਉਹਨਾਂ ਨੇ ਵਹਾ ਕੇ ਪਾਰਟੀ ਖੜੀ ਕੀਤੀ ਹੈ। ਇਸ ਕਰਕੇ ਪਾਰਟੀ ਦਾ ਹਰ ਉਹ ਫਤਵਾ ਸਾਨੂੰ ਮਨਜ਼ੂਰ। ਜਿੱਥੇ ਪਾਰਟੀ ਸਾਡੀ ਡਿਊਟੀ ਲਾਊਗੀ, ਉਹ ਡਿਊਟੀ ਤਨੋਂ ਮਨੋਂ ਧਨੋਂ ਜਿੰਨੇ ਜੋਗੇ ਆ, ਜਿੱਥੇ ਤੁਸੀਂ ਲਾਓਗੇ, ਉਹ ਡਿਊਟੀ ਅਸੀਂ ਡੰਕੇ ਦੀ ਚੋਟ ਤੇ ਨਿਭਾਵਾਂਗੇ। ਇਸ ਕਰਕੇ ਤੁਸੀਂ ਆਏ ਹੋ, ਤੁਹਾਡਾ, ਤੁਹਾਡੀ ਟੀਮ ਦਾ, ਔਰ ਖਾਸ ਤੌਰ ਤੇ ਜਿਹੜੇ ਤੁਸੀਂ ਇੰਨਾ ਪਿਆਰ ਤੇ ਸਤਿਕਾਰ ਔਰ ਜਿਹੜਾ ਮੇਰੇ ਸਿਰ ਤੇ ਹੱਥ ਰੱਖਣ ਵਾਸਤੇ ਅੱਜ ਆਏ ਹੋ, ਮੈਨੂੰ ਲੱਗਦਾ ਮੈਂ ਸ਼ਾਇਦ ਨਮੋਸ਼ ਹੋ ਕੇ ਕਿਸੇ ਗੱਲੋਂ ਘਬਰਾ ਕੇ ਮੈਂ ਘਰੇ ਬੈਠ ਜਾਂਦਾ, ਪਰ ਜਿਹੜਾ ਤੁਹਾਡਾ ਇਕੱਠ ਹੈ, ਇਹ ਇਕੱਠ ਮੈਨੂੰ ਟਿਕਣ ਨਹੀਂ ਦੇਊਗਾ। ਇਸ ਕਰਕੇ ਤੁਹਾਡਾ ਸਾਰਿਆਂ ਦਾ ਮੈਂ ਆਪਣੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੁਹਾਡਾ ਇੱਕ ਇੱਕ ਕਦਮ ਚੱਲਿਆ ਮੈਂ ਆਪਣੇ ਸਿਰ ਮੱਥੇ ਸਿਰ ਤੇ ਮੰਨਦਾ ਹੋਇਆ ਤੁਹਾਨੂੰ ਜੀ ਆਇਆਂ ਫੇਰ ਆਖਦਾ ਔਰ ਤੁਹਾਡੇ ਚਰਨਾਂ 'ਚ ਮੈਂ ਫਤਿਹ ਫੇਰ ਅਰਜ਼ ਕਰਦਾ, ਕਿਉਂਕਿ ਜਿਹੜਾ ਤੁਸੀਂ ਮੇਰਾ ਸਾਥ ਦਿੱਤਾ ਹੈ, ਪਹਿਲਾ ਸਾਥ ਦਿੱਤਾ ਜਦੋਂ ਛੋਟਾ ਹੁੰਦਾ, ਜਦੋਂ ਮੇਰੇ ਹਜੇ ਦਾੜ੍ਹੀ ਵੀ ਨਹੀਂ ਹੁੰਦੀ ਸੀ, ਸਕੂਟਰ ਤੇ ਜਦੋਂ ਮੈਂ ਆਉਂਦਾ ਹੁੰਦਾ ਸੀ ਜਾਂਦਾ, ਉਦੋਂ ਦਾ ਤੁਸੀਂ ਮੇਰਾ ਸਾਥ ਦਿੱਤਾ ਹੈ। ਔਰ ਮੈਂ ਇੱਕ ਆਸ ਤੁਹਾਡੇ ਤੋਂ ਹੋਰ ਰੱਖਦਾ, ਮੈਂ ਝੋਲੀ ਅੱਡ ਕੇ ਤੁਹਾਡੇ ਤੋਂ ਇੱਕ ਆਸ ਕਰਦਾ ਹੈ ਕਿ ਜਿਵੇਂ ਤੁਸੀਂ ਮੈਨੂੰ ਪਹਿਲਾਂ ਆਪਦਾ ਪੁੱਤ, ਆਪਦਾ ਭਰਾ, ਆਪਦਾ ਭਤੀਜਾ ਮੰਨ ਕੇ ਮੇਰੇ ਸਿਰ ਤੇ ਹੱਥ ਰੱਖਦੇ ਰਹੇ ਹੋ, ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਮੇਰੇ ਪਰਿਵਾਰ ਦੇ ਨਾਲ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹੋਗੇ, ਆਸ਼ੀਰਵਾਦ ਦਿੰਦੇ ਰਹੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਨਾਰੇ, ਦੋ ਨਾਰੇ ਹੱਥ ਖੜੇ ਕਰਕੇ ਲਾਉਣੇ ਆ, ਚੜ੍ਹਦੀ ਕਲਾ ਚ ਨਾਰੇ ਲਾਉਣੇ ਆ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।